ਜਿਹੜਾ ਕਿਸਾਨ ਯੂਨੀਅਨ ਦੇ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ, ਤਕਰੀਬਨ ਸਾਰਾ ਗੁਰਦਾਸਪੁਰ ਬੰਦ ਹੈ, ਕੀ ਕਹਿਣਾ ਤੁਹਾਡਾ ਇਸ ਬੰਦ ਦੇ ਸੰਬੰਧ ਵਿੱਚ?
ਦੇਖੋ ਜੀ, ਵਪਾਰੀਆਂ ਨੇ ਅਤੇ ਜਿੰਨੇ ਜਦ ਤੁਸੀਂ ਲਾ ਲਓ ਕੋਈ ਛੋਟਾ ਵਰਗ ਵੀ ਹੈ, ਜਿਵੇਂ ਈ ਰਿਕਸ਼ਿਆਂ ਵਾਲੇ ਹੋ ਗਏ, ਰੇਹੜੀ ਫੜੀਆਂ ਵਾਲੇ ਹੋ ਗਏ, ਉਹਨਾਂ ਨੇ ਵੀ ਕਿਸਾਨਾਂ ਨੂੰ ਜਿਹੜਾ ਸਮਰਥਨ ਦਿੱਤਾ ਵਾ। ਮੈਂ ਤਾਂ ਸਰਕਾਰਾਂ ਅੱਗੇ ਆਹ ਬੇਨਤੀ ਕਰਦਾ ਕਿ ਜਿਹੜੀ ਦਵਾਈ ਕਿਸੇ ਨੂੰ ਮਾਫ ਹੀ ਨਹੀਂ ਹੈ ਤੇ ਉਹ ਕਾਹਦੇ ਵਾਸਤੇ ਘੜੀ ਪੁੜੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ? ਇਹਨਾਂ ਨਾਲ ਬਹਿ ਕੇ ਜਿਹੜਾ ਸਮਝੌਤਾ ਕਰ ਲੈਣਾ ਚਾਹੀਦਾ ਵਾ, ਕਿਉਂਕਿ ਇਹ ਸਾਡਾ ਜਿਹੜਾ ਇੰਡੀਆ ਹੈਗਾ ਵਾ, ਇਹਦੇ ਵਿੱਚ ਬਹੁਤ ਜ਼ਿਆਦਾ ਗਰੀਬ ਤਬ- ਤਬਕਾ ਵੀ ਹੈਗਾ ਵਾ, ਮੀਡੀਅਮ ਤਬਕਾ ਵੀ ਹੈਗਾ। ਅੱਗੇ ਵੀ ਇਹ ਵਿਚਾਰੇ ਜਿਹੜੇ ਇਸ ਵੇਲੇ ਪਿਸੇ ਜਾ ਰਹੇ ਨੇ, ਮੰਦੀ ਕਰਕੇ ਪਿਸੇ ਗਏ, ਕਈ ਨੋਟਬੰਦੀਆਂ ਕਰਕੇ ਪਿਸੇ ਗਏ, ਹਰ ਪੱਖੋਂ ਮਤਲਬ ਕਹਿਣ ਦਾ ਵਾ ਕਿ ਜਿਹੜਾ ਤਬਕਾ ਪਿਸਿਆ ਜਾ ਰਿਹਾ ਵਾ। ਹੁਣ ਇਹ ਜਿਹੜਾ ਨਵੇਂ ਕਾਨੂੰਨ ਜਾਂ ਕੋਈ ਨਵੀਆਂ ਗੱਲਾਂ ਲੈ ਕੇ ਆ ਰਹੇ ਨੇ ਜਾਂ ਸੈਂਟਰ ਸਰਕਾਰ ਲੈ ਕੇ ਆ ਰਹੀ ਹੈ, ਕੋਈ ਵੀ ਸਰਕਾਰਾਂ ਲੈ ਕੇ ਆਉਂਦੀਆਂ ਵਾ, ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਹੋਣ ਕਿ ਚਲੋ ਜਿਹੜੀ ਆਏ ਦਿਨ ਸਟ੍ਰਾਈਕਾਂ ਜਾਂ ਧਰਨੇ ਪ੍ਰਦਰਸ਼ਨ, ਜਿਹੜੇ ਵਿਚਾਰੇ ਨੌਜਵਾਨ ਜਿਹੜੇ ਵੀਰ ਕਿਸਾਨ ਜਾਂਦੇ ਨੇ ਉੱਥੇ, ਉਹਨਾਂ ਦੀ ਕਈਆਂ ਦੀ ਵਿਚਾਰਿਆਂ ਦੀ ਮੌਤ ਵੀ ਹੋ ਜਾਂਦੀ ਆ, ਕਈਆਂ ਦੇ ਜਿਹੜੇ ਇਹੋ ਜਿਹੇ ਹਾਦਸੇ ਦੇ ਵਿੱਚ ਹੋ ਗਿਆ ਜਿਹੜੇ ਉਹ ਸਾਰੀ ਉਮਰ ਉੱਠ ਨਹੀਂ ਸਕਦੇ। ਤੇ ਮੈਂ ਤੇ ਇਹੋ ਹੀ ਉਹ ਮਤਲਬ ਕਹਿਣ ਦਾ ਵਾ ਕਿ ਸਰਕਾਰਾਂ ਦੇ ਅੱਗੇ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਛੇਤੀ ਤੋਂ ਛੇਤੀ ਜਿਹੜਾ ਮਸਲਾ ਵਾ ਹੱਲ ਕੀਤਾ ਜਾਵੇ, ਕਿਉਂਕਿ ਇੰਨਾ ਵਾਤਾਵਰਨ, ਟ੍ਰੈਫਿਕ ਸਮੱਸਿਆ, ਕੋਈ ਬਿਮਾਰ ਜਾ ਰਿਹਾ, ਕੋਈ ਕਾਰੋਬਾਰ ਵਾਸਤੇ ਜਾ ਰਿਹਾ, ਕੋਈ ਵਿਦੇਸ਼ਾਂ ਵਿੱਚ ਜਾ ਰਿਹਾ, ਜਿਹੜੇ ਵਿਚਾਰਿਆਂ ਦੀਆਂ ਫਲੈਟਾਂ ਹੋਣੀਆਂ ਵਾ, ਉਹ ਜਿਹੜੇ ਰਾਹ 'ਚ ਫਸ ਗਏ ਤੇ ਉਹਨਾਂ ਦੀਆਂ ਫਲੈਟਾਂ ਦੇ ਖਰਚੇ ਉਹਨਾਂ ਨੂੰ ਪੈ ਗਏ। ਐਡਾ ਤਗੜਾ ਮਤਲਬ ਕਹਿਣ ਦਾ ਇੰਡੀਆ ਦਾ ਨੁਕਸਾਨ ਹੋ ਰਿਹਾ ਵਾ। ਤੇ ਜੇ ਨਹੀਂ ਉਹ ਚੀਜ਼ਾਂ ਮਾਫ ਆਉਂਦੀਆਂ ਜਾਂ ਨਹੀਂ ਉਹ ਕੋਈ ਗੱਲਬਾਤ ਮਾਫ ਆਉਂਦੀ ਕਿਸੇ ਨੂੰ, ਤੇ ਉਹ ਜਿਹੜੀ ਆ ਸਰਕਾਰ ਨੂੰ ਬਹਿ ਕੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਇੱਕ ਪੱਖ ਕਰਕੇ ਬਿਲਕੁਲ ਉਹਨਾਂ ਦਾ ਨਿਚੋੜ ਕੱਢ ਕੇ ਉਹਨਾਂ ਨੂੰ ਸੱਚਾਈ ਦੱਸਣੀ ਚਾਹੀਦੀ ਆ ਕਿ ਉਹਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਜਿੱਦਾਂ ਅੱਜ ਦੇਖਿਆ ਗਿਆ ਕਿ ਈ ਰਿਕਸ਼ਾ ਵਾਲੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਜਿੱਥੇ ਧਰਨਾ ਲਾਇਆ ਗਿਆ ਬੱਬਰੀ ਬਾਈਪਾਸ ਤੇ ਉੱਥੇ ਪਹੁੰਚੇ ਆ, ਉਹ ਤੁਹਾਡੀ ਰਹਿਨਮਾਈ ਦੇ ਵਿੱਚ ਪਹੁੰਚੇ ਆ। ਜੇ ਅੱਗੇ ਵੀ ਇੱਦਾਂ ਦੇ ਧਰਨੇ ਦੇ ਕਿੱਦਾਂ ਦਾ ਤੁਹਾਡਾ ਸਾਥ ਰਹੇਗਾ?
ਦੇਖੋ ਜੀ, ਜਿਹੜਾ ਤੇ ਕੋਈ ਵੀ ਨਜਾਇਜ਼ ਕੰਮ ਆ ਉਹਦੇ ਵਾਸਤੇ ਧਰਨਾ ਲੱਗੇਗਾ ਤੇ ਅਸੀਂ ਬਿਲਕੁਲ ਉਹਨਾਂ ਦਾ ਖੁੱਲ੍ਹਾ ਸਮਰਥਨ ਕਰਾਂਗੇ, ਭਾਵੇਂ ਉਹ ਕਿਸਾਨ ਜਥੇਬੰਦੀ ਆ ਜਾਂ ਉਹ ਆਪਣੇ ਕਾਮਰੇਡ ਨੇ ਜਾਂ ਜਿੰਨੇ ਸੀ ਟੀ ਯੂ ਪੰਜਾਬ ਹੈਗਾ, ਅਸੀਂ ਉਹਦੇ ਏਜੰਡੇ ਦੇ ਥੱਲੇ ਜੋ ਵੀ ਕੁਝ ਹੋਏਗਾ ਸਾਡੇ ਕੋਲ ਜੋ ਵੀ ਬਣੇਗਾ ਅਸੀਂ ਕਰਾਂਗੇ, ਕਿਉਂਕਿ ਜਦੋਂ ਉਹ ਸਾਡੇ ਹੱਕਾਂ ਵਾਸਤੇ ਖਲੋਂਦੇ ਆ ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਉਹਨਾਂ ਦੇ ਨਾਲ ਖਲੋਈਏ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕੀ ਦੇ ਵਿੱਚ?
ਸੰਦੇਸ਼ ਮੈਂ ਇਹੋ ਹੀ ਦੇਣਾ ਚਾਹੁੰਦਾ ਵਾਂ ਕਿ ਸਰਕਾਰਾਂ ਛੇਤੀ ਤੋਂ ਛੇਤੀ ਇਸ ਮਸਲੇ ਨੂੰ ਹੱਲ ਕਰਨ ਕਿ ਜਿਹੜਾ ਅੱਜ ਨੂੰ ਸ਼ੰਭੂ ਬਾਰਡਰ ਬਾਰਡਰ ਦੇ ਉੱਤੇ ਜਾਂ ਹਰਿਆਣੇ ਬਾਰਡਰ ਦੇ ਉੱਤੇ ਜਿਹੜੇ ਸਾਡੇ ਵੀਰ ਕਿਸਾਨ ਵੀਰ ਜਾਂ ਜਿੰਨੀਆਂ ਜਥੇਬੰਦੀਆਂ ਜਾ ਕੇ ਉੱਥੇ ਖਲੋਤੀਆਂ ਵਾ, ਤੇ ਉਹ ਆਪੋ ਆਪਣੇ ਘਰਾਂ ਨੂੰ ਵਾਪਸ ਪਰਤਣ, ਕਿ ਜਿਹੜੀਆਂ ਵਧੀਆ ਉਹਨਾਂ ਦਾ ਫੈਸਲਾ ਜਿਹੜਾ ਆਵੇ ਕਿ ਜਿਹੜਾ ਸਾਰਿਆਂ ਨੂੰ ਜਿਹੜਾ ਵਾ ਵਧੀਆ ਢੰਗ ਦੇ ਨਾਲ ਮਨਜ਼ੂਰ ਹੋਵੇ, ਤੇ ਉਹਦੇ ਵਿੱਚ ਸਰਕਾਰਾਂ ਦਾ ਵੀ ਭਲਾ ਵਾ ਤੇ ਲੋਕਾਂ ਦਾ ਵੀ ਭਲਾ ਵਾ।
ਸਮਾਂ ਦੇਣ ਲਈ ਬਹੁਤ ਧੰਨਵਾਦ ਜੀ।